ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ ਇਹ ਜਿਹੜੀ ਬਸਤੀ ਦੇ ਲੋਕ ਨੇ ਨਸ਼ਾ ਵੇਚ ਰਹੇ ਨੇ ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ-ਟਾਈਮ ਤੇ ਸਰਕਾਰ ਵੱਲੋਂ ਵੀ ਪਿੰਡ ਵੱਲੋਂ ਨਕਰ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦਿਓ ਬਹੁਤ ਹੋ ਚੁੱਕਿਆ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ ਪਰ ਉਹਦੇ باوجود ਨਹੀਂ ਹਟੇ ਹੁਣ ਸਰਕਾਰ ਨੇ ਜਿਹੜੀ ਜੁੱਤਨ ਐ ਸੰਬੰਧ ਚਲਾਈ ਮਹਮ ਚਲਾਈ ਹੈ ਜੀ ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ तकरीबन ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ ਹੁਣ ਤਾਂ ਜੇ ਕਈ ਵੀ ਜੱਦਤੋ ਸ਼ਕਤੀ ਹੋਈ ਆ ਇਹ ਤੋਂ ਜਿੰਦ ਦੇ ਇਲਾਕੇ ਭੱਜੇ ਹੋਏ ਨੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਇਹਨਾਂ ਦੇ ਬੱਚੇ ਵੀ ਆ ਕੇ ਨਸ਼ੇ ਕਰਦੇ ਨੇ ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਰੀ ਕਰ ਰਹੇ ਨੇ ਵਧੀਆ ਜ਼ਿੰਦਗੀ ਜਿਉ ਰਹੇ ਨੇ ਜੀ ਵਧੀਆ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ ਪੈਸਾ ਇਹਨਾਂ ਕੋਲੇ ਹਾਂ ਹਾਂ ਕਿੰਨੇ ਕਿੰਨੇ ਪਰਿਵਾਰ ਦੇ ਜੀ ਦੇ ਰਹੇ ਇੱਕ ਤਾਂ ਬੜਾ ਇਹ ਤਕਰੀਬਨ 25-30 ਘਰ ਨੇ ਜੀ ਪੁਲਿਸ ਵੱਲੋਂ ਘਾਟ ਆਏ ਗਏ ਨੇ ਇੱਥੇ ਕਿ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਮੈਂ ਠੀਕ ਆ ਸਰ ਜੀ ਅਸੀਂ ਦੇਖ ਰਹੇ ਹਾਂ ਚਲੋ ਵਧੀਆ ਜੀ ਜਿਹੜਾ ਕਾਰਵਾਈ ਸੀਗੀ ਜੀ ਕਰ ਰਹੀ ਸੀ ਕਿੰਨਾ ਕ ਨਸ਼ਾ ਇੱਥੇ ਜਿਹੜੇ ਹੈਗਾ ਦੇਖਦਾ ਸੀ ਤੇ ਕਿੰਨੇ ਕ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂੰਹ ਚ ਗਏ ਨਸ਼ੇ ਦੇ ਖਾਹ ਹਾਂਜੀ ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ ਕਿਸੇ ਦੇ ਕੰਲਾ ਸੀਗਾ ਜੀ ਕਿਸੇ ਦੇ ਦੋਸ ਸੀਦੇ ਵੀ ਉਹ ਦੇ ਕਾਰਨ ਹੁਣ ਥੋੜੀ ਜਿਹੀ ਜੱਤੀ ਆਪਣੀ ਸਤਾਈ ਹੋਈ ਸੀਗੀ ਜੀ ਜਦ ਥੋੜਾ ਜਿਹਾ ਹਾਂਜੀ ਲੋਕ ਲਗਾ ਕੇ ਚਲੇ ਗਏ ਜਦ ਦੀ ਸਤਾਈ ਹੋਈ ਹੈ ਸਾਰਾ ਜੱਟੇ ਚਲੇ ਗਏ ਤੁਸੀਂ ਵੀ ਖੁਸ਼ ਹੋ ਵੀ ਜਿਹੜਾ ਹੈਗਾ ਇੱਥੇ ਨਸ਼ਾ ਤਸਕਰ ਇੱਥੇ ਹਾਂਜੀ ਨਸ਼ਾ ਨਸ਼ੇ ਖਲਾਫ ਜੀ ਆਸੀਂ ਖਲਾਫ ਹੈ ਸੀ ਜੀ ਨਸ਼ੇ ਹਾਂਜੀ ਕਿੰਨੇ ਕਿੰਨੇ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਹਾਂਜੀ ਵਿੱਚ ਕੁਝ ਕੰਮ ਵੀ ਕਰਦੇ ਨੇ ਸਾਰਾ ਤੇ ਕੁਸ਼ਾਪ ਦਾ ਵੀ ਕਰਦੀ ਰਹੇ ਸੀਗੇ ਉਹੋ ਦੇਖੋ ਤੁਸੀਂ ਜੋ ਇੱਥੇ ਸਰਕਾਰ ਵਿੱਚ ਹਾਂਜੀ ਹਾਂਜੀ ਹਾਂ ਕਿੰਨੇ ਕਿ ਘਰ ਦੀ ਜੀ ਦੇਖੋ ਜੀ ਇੱਥੇ ਦੋ ਮਕਾਨ ਚ 7-8 ਕਮਰੇ ਪਏ ਹੋ ਐਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ ਰੋਟੇਸ਼ਨ ਦਾ ਇੱਕ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਆ ਇਹਨਾਂ ਨੂੰ ਪੁਲਿਸ ਸਿਕਿਉਰਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਜੀਤ ਕੌਰ ਅਮਰਜੀਤ ਕੌਰ, ਪਰਮਜੀਤ ਕੌਰ, ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਬੀਜੇਪੀ ਪੰਜਾਬ ਨੇ ਜਿਹੜੀ ਇਹ ਯੁੱਤ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਇਹ ਐਡਿਕਸ਼ਨ ਜਿਹੜੇ ਕਿ ਇਸ ਕੋਰਟ ਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਛੱਡੇ ਆ ਇਹ ਸਾਰਾ ਇਮੋਨਿਸ਼ ਕੀਤਾ ਜਾ ਰਿਹਾ ਹੈ ਤੇ ਰੋਟੀਸ਼ਨਾ ਤੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਘੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ ਮਾਨਯੋਗ ਬੀਜਪੀ ਸਾਹਿਬ ਦਾ ਇੱਛਾ ਆਇਆ ਯੋਧਨ ਸ਼ਹਿਰ ਵਿਰੁੱਧ ਸ਼ਹਿਰ ਨੂੰ ਪੂਰਾ ਕਰਾਂਗੇ ਇੱਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਸ਼ੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪ ਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ ਨੇ ਪੂਰਾ ਦ੍ਰਿਸ਼ਤਿਕ ਨਹੀਂ ਦਿਓ ਕਿਤੇ ਇੱਕ ਘਰ ਲੈ ਜਿਹੜੇ ਹੁਣ ਅੱਜ ਤੱਕ ਹੋਇਆ ਜਾਂਦਾ ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ 플ਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਹਨ ਨਸ਼ਾ ਤਸਕਰੀ ਕਰਕੇ ਸਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਸਾਰੀਆਂ ਕੀਤੀਆਂ ਹੋਈਆਂ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰਹਾਇਸ਼ੀ ਬਿਲਡਿੰਗਾਂ ਵੀ ਪਰੌੜ ਲਈ ਜਿੱਦਾਂ ਜਿਲ੍ਹਾ ਨਾਸ਼ੇ ਤੋਂ ਉਹ ਸਾਰੀ ਜਾਪਤ ਅਨੁਸਾਰ ਕੀਤੀ ਜਾਊ। ਸਰ ਜੀ ਪੱਤਰ ਕਰਤੀ ਸੀ ਉਹਦੇ ਕੀ ਕਾਰਵਾਈ ਕੀਤੀ ਆ? ਅ ਜੀ ਉਹਦੇ ਤੇ ਜਿਹੜੀ ਕਾਰਵਾਈ ਹੋਈ ਆ ਉਹ ਸਾਡੇ ਵੱਲੋਂ ਜਿਹੜੀ ਬੰਦੀ ਲਿਖਤੀਸ ਅਸੀਂ ਭੇਜਤਾ ਸੀ ਡੀਸੀ ਸਾਹਿਬ ਨੂੰ ਤਾਂ ਉਹ ਸਸਪੈਂਡ ਕੀਤੀ ਗਈ ਹੈ ਜੀ। ਅਚਲ ਉਹਨਾਂ ਦੀ ਡੀਟੇਲ ਜਾਪਤ। ਅ ਐਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਕਿ ਜਿਨ੍ਹਾਂ ਨੇ ਵੀ ਇੱਥੇ ਅ ਅਸੀਂ ਸਮੱਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਂਦੀ ਸੀ ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਡੇ ਸਾਨੂੰ ਜਿਹੜੀ ਰਿਕਵਰ ਹੋਈ ਸੀ ਹਾਂ ਆਈ ਥਿੰਕ 30 40000 ਉਹਦੇ ਕੋਲ ਜਿਹੜੀ ਸੀ ਮਨੀ ਡਰੱਗਸ ਮਨੀ ਜਿਹੜੀ ਸੀ ਹੋਰ ਕਵਰ ਹੋਈ ਸੀ ਇਹ ਵੀ ਕਾਫੀ ਕਰਦੀ ਜਦੋਂ ਤਲਾਚੀ ਹੁੰਦੀ ਸੀ ਵਿੱਚ ਅਫਰੀਕਨ ਪੌਂਦੀ ਸੀ ਉਹ ਸੁਣਨ ਚ ਆਇਆ ਸੀ ਕਿ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਤੇ ਉਹ ਸਿੱਧਾ ਹੀ ਕਹਿੰਦੇ ਸੀ ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ ਕਿਉਂ ਤਲਾਸ਼ੀ ਲੈ ਰਹੇ ਹੋ ਮਤਲਬ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ ਆਪਕੇ ਕਿ ਸਰਕਾਰ ਨੇ ਵੱਡੀ ਕਾਰਵਾਈ ਕਿਸੇ ਨੂੰ ਮੁੱਤਲ ਕਰ ਦਿੱਤਾ ਤੇ ਹੋਰਾਂ ਨੂੰ ਵੀ ਕੰਨ ਹੋਗੇ ਕੀ ਕਹਿਣਾ ਚਾਹੁੰਦੇ ਹੋ ਨਛੱਤਾ ਸਰਾਂ ਨੂੰ ਜਿਹੜੀ ਮਦਦ ਕਰੀ ਆ ਅਕਚੁਅਲੀ ਤੁਸੀਂ ਦੇਖ ਹੀ ਰਹੇ ਹੋਗੇ ਵੀ ਜਗ੍ਹਾ ਜਗ੍ਹਾ ਤੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਦੇ ਪਿੱਛੇ ਪਈ ਹੋਈ ਆ ਤੇ ਇਹ ਸਿੱਧਾ ਸਿੱਧਾ ਮੈਸੇਜ ਹਰ ਇੱਕ ਬੰਦੇ ਨੂੰ ਆ ਚਾਹੇ ਉਹ ਮੋਤਵਾਰ ਬੰਦਾ ਚਾਹੇ ਉਹ ਆਮ ਬੰਦਾ ਆ ਸਾਰਿਆਂ ਨੂੰ ਸਾਫ਼ ਮੈਸੇਜ ਹੈ ਵੀ ਜਿਹੜਾ ਵੀ ਇਸ ਕੰਮ ਦੇ ਵਿੱਚ ਆਊਗਾ ਉਦੇ ਤੇ ਬੰਦ ਹੀ ਕਾਰਵਾਈ ਜਰੂਰ ਕੀਤੀ ਜਾਓਗੇ